ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Gill dairy farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਵੀ ਤੁਹਾਨੂੰ ਚਾਰ ਝੋਟੀਆਂ ਵਿਖਾਉਣੀਆਂ, ਟੌਪ ਕਲਾਸ, ਐ ਨਿੱਕਾ ਸਿੰਗ, ਦੋਂਦੀਆਂ ਚੌਗੀਆਂ, ਤਾਜ਼ੀਆਂ ਸੂਈਆਂ। ਗੱਲਬਾਤ ਕਰਦੇ ਹਾਂ ਅਮਨ ਵੀਰ ਨਾਲ ਤੇ ਇਹਨਾਂ ਝੋਟੀਆਂ ਦੀ ਤੁਹਾਨੂੰ ਡਿਟੇਲ ਲੈ ਕੇ ਦਿੰਨੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ ਜੀ।
ਹੋਰ ਸੁਣਾਓ?
ਵਧੀਆ ਵੀਰ ਜੀ, ਕੰਮ ਕਾਰ ਚੱਲੀ ਜਾਂਦਾ ਵਾ, ਮਹਾਰਾਜ ਦੀ ਕਿਰਪਾ ਜੀ। ਹਾਂਜੀ, ਤੇ ਸਭ ਤੋਂ ਪਹਿਲਾਂ Gill dairy farm ਵੇਖਣ ਵਾਲੇ ਭੈਣ ਭਰਾਵਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਾਂ ਵੀਰ ਜੀ ਆਪਣਾ ਅਮਨ ਜੀ। ਹਾਂਜੀ। ਪਿੰਡ ਗ੍ਰੰਥਗੜ੍ਹ ਆ। ਹਾਂਜੀ। ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀਰ ਜੀ।
ਠੀਕ ਹੈ ਜੀ।
ਫੋਨ ਨੰਬਰ ਵੀਰ ਜੀ ਆਪਣਾ 8264448827।
ਠੀਕ ਹੈ ਜੀ।
ਹਾਂਜੀ।
ਤੇ ਝੋਟੀਆਂ ਅੱਜ ਆਪਣੇ ਕੋਲ ਚਾਰ?
ਚਾਰ ਆ ਵੀਰ ਜੀ।
ਠੀਕ ਹੈ ਜੀ।
ਪਿਛਲੀ ਵੀਡੀਓ ਪਾਈ, ਭੈਣ ਭਰਾਵਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ।
ਹਾਂਜੀ, ਹਾਂਜੀ।
ਹਾਂਜੀ।
ਤੇ ਝੋਟੀਆਂ ਚੰਗੀਆਂ ਸੀ ਤੇ ਰੇਟ ਜਾਇਜ਼ ਸੀ?
ਜਾਇਜ਼ ਹੀ ਵੀਰ ਜੀ, ਉਹ ਤੇ ਮਿੰਟ ਨਹੀਂ ਲੱਗਾ ਤੇ।
ਹਾਂਜੀ।
ਦੋ ਜੋੜਾ ਚਲ ਗਿਆ ਸ਼੍ਰੀ ਹਰਗੋਬਿੰਦਪੁਰ ਤੇ ਦੋ ਝੋਟੀਆਂ ਚਲ ਗਈਆਂ ਆਪਣੀਆਂ ਬਟਾਲੇ।
ਠੀਕ ਹੈ ਜੀ।
ਹਾਂਜੀ, ਜੋੜਾ ਜੋੜਾ ਬੰਦਿਆਂ ਨੇ ਉਸੇ ਵੇਲੇ ਲੈ ਲਿਆ ਤੇ ਭਰਾ ਫੋਨ ਬਹੁਤ ਜ਼ਿਆਦਾ ਡਏ ਕਰਨ।
ਹਾਂਜੀ।
ਵੀ ਵੀਡੀਓ ਪਾਓ।
ਅੱਜ ਝੋਟੀਆਂ ਆਹ ਵੇਖੋ।
ਕੰਮ ਦੇ ਰੁਝੇਵਿਆਂ ਕਰਕੇ ਆਪਣਾ ਕੰਮ ਤੁਹਾਨੂੰ ਪਤਾ ਚੱਲਣ ਡਿਆ ਵਾ।
ਹਾਂਜੀ, ਹਾਂਜੀ।
ਤੇ ਮਿਸਤਰੀਆਂ ਦੇ ਵਿੱਚ ਨਹੀਂ ਟਾਈਮ ਲੱਗਦਾ। ਕੱਲ੍ਹ ਦੀਆਂ ਝੋਟੀਆਂ ਵੀਰ ਜੀ ਆਈਆਂ ਆਪਣੇ ਕੋਲ।
ਠੀਕ ਹੈ ਜੀ।
ਵੀਰਾਂ ਦੇ ਵੀਡੀਓ ਫੋਨ ਤੇ ਪਾ ਦੂੰ, ਮੈਂ ਚਲੋ ਵੀਡੀਓ ਪਾ ਹੀ ਦਿੰਦੇ ਆ ਉੱਤੇ।
ਹਾਂ, YouTube ਤੇ ਅਪਲੋਡ ਕਰ ਦਿੰਨੇ ਆ, ਸਾਰੇ ਵੀਰ ਵੇਖ ਲੈਣਗੇ।
ਹਾਂਜੀ।
ਤੇ ਅਜੇ ਨਾ ਤੇ ਨਵਾਲੀਆਂ ਧਵਾਲੀਆਂ ਵੀ ਨਹੀਂ ਅਜੇ
ਮੈਂ ਭਾਜੀ ਚੋਣ ਦਾ ਟਾਈਮ ਹੋਇਆ ਵਾ, ਚਲੋ ਮੈਂ ਕਿਹਾ ਪਾ ਦਿੰਦੇ ਆ।
ਹਾਂਜੀ, ਹਾਂਜੀ। ਤੇ ਆਪਣੀ ਪਹਿਲੀ ਗੱਲ ਇਹ ਵੀ ਕੋਈ ਟਾਈਮ ਨਹੀਂ ਜੇ ਲੱਗਾ।
ਹਾਂਜੀ।
ਚਵਾਈ ਦਾ ਟਾਈਮ ਹੋਇਆ ਵਾ।
ਤੇ ਮੈਂ ਚਲੋ
5 ਵੱਜ ਗਏ ਆ ਸ਼ਾਮ ਦੇ ਤੇ ਵੀਡੀਓ ਬਣਦੀ, ਕੱਲ੍ਹ ਸਵੇਰੇ ਆਪਾਂ ਅਪਲੋਡ ਕਰ ਦਾਂਗੇ 8 ਵਜੇ ਤੱਕ ਵੀਡੀਓ।
ਹਾਂਜੀ।
ਠੀਕ ਹੈ ਜੀ, ਅੱਜ ਤਰੀਕ
ਮੈਂ ਰੁਝਾਨ ਜਿਹਾ, ਮੈਂ ਚਲੋ ਵੀਰ ਭਰਾ ਫੋਨ ਕਰਨ, ਮੈਂ ਚਲੋ ਵੀਡੀਓ ਪਾ ਦਿੰਦੇ ਆ, ਚੋਣ ਦਾ ਵੀ ਟਾਈਮ ਹੋਇਆ ਵਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ ਜੀ। ਤੇ ਇਹਦੇ ਆਪਣੀਆਂ ਝੋਟੀਆਂ ਨੂੰ ਕੋਈ ਵੀ ਟਾਈਮ ਨਹੀਂ ਜੇ ਲੱਗਾ ਹੁੰਦਾ।
ਹਾਂਜੀ ਵੀਰ ਜੀ।
ਹਾਂਜੀ, ਤੇ
ਜਦੋਂ ਮਰਜ਼ੀ ਵੀਰ ਜੀ ਆਓ, ਦੋ ਟਾਈਮ ਤਸੱਲੀ ਕਰਕੇ ਮੇਰਾ ਭਰਾ ਕੋਲ ਖੜੇ।
ਹਾਂਜੀ, ਹਾਂਜੀ, ਬਿਲਕੁਲ ਜੀ।
ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਹੈ, ਜਿੱਦਾਂ ਵੀ ਆ ਭਰਾ ਆਉਂਦੇ ਆ, ਬਹੁਤ ਪਿਆਰ ਕਰਦੇ ਆ। ਆਪਾਂ ਇਹ ਵੀ ਗੱਲ ਆ, ਅਸੀਂ ਕਿਸੇ ਨੂੰ ਖਾਲੀ ਨਹੀਂ ਕਦੀ ਜਾਣ ਦਿੱਤਾ ਭਾਜੀ।
ਜੀ, ਜੀ, ਬਿਲਕੁਲ।
1000, 2000 ਹੀ ਨਫਾ ਹੋਵੇ, ਆਪਾਂ ਅਗਲੇ ਨੂੰ ਪਸ਼ੂ ਦੇ ਦੇਈਦਾ।
ਪਸ਼ੂ ਦੇ ਦੇਈਦਾ।
ਹਾਂਜੀ।
ਠੀਕ ਹੈ ਜੀ।
ਆਪਣਾ ਹਿਸਾਬ ਕਿਤਾਬ ਵੀ ਭਾਜੀ ਏਦਾਂ ਦਾ ਅਗਲੇ
ਆਪਣਾ ਨਾ ਹੀ ਤੇ ਦੁੱਧ ਦਾ ਝੂਠ ਹੁੰਦਾ, ਕਿਲੋ ਘੱਟ ਦੱਸ ਦਾਂਗੇ ਪਰ ਸੱਚ ਦੱਸਾਂਗੇ। ਸੱਚ ਦੱਸਾਂਗੇ, ਜ਼ਰੂਰੀ ਨਹੀਂ ਕਿ ਇਹੀ ਦੱਸਣਾ ਵਾ ਕਿ ਇਹਦੇ ਕੋਲੋਂ 14 ਕਿਲੋ ਆ, 15 ਕਿਲੋ ਆ। ਜਿਹਦੇ ਕੋਲੋਂ 10 ਆ, ਉਹਦੇ ਕੋਲ 10 ਦੱਸਾਂਗੇ, ਜਿਹਦੇ ਕੋਲੋਂ 12 ਕਿਲੋ, ਉਹਦੇ ਕੋਲੋਂ 12 ਕਿਲੋ ਦੱਸਾਂਗੇ।
ਭਾਜੀ, ਕਿਲੋ ਘੱਟ ਹੀ ਦੱਸਾਂਗੇ।
ਹਾਂਜੀ, ਹਾਂਜੀ, ਵੀ ਅਗਲੇ ਦੇ ਘਰ ਜਾ ਕੇ ਅੱਧਾ ਕਿਲੋ, ਕਿਲੋ ਵੱਧ ਨਿਕਲੇ ਤੇ ਅਗਲਾ ਵੀ ਖੁਸ਼ ਹੁੰਦਾ।
ਕਿਸੇ ਨੂੰ ਚੰਗਾ ਦਵਾਂਗੇ ਨਾ, ਭਾਜੀ ਸੌਵਾਂ ਨੂੰ ਦੱਸਣਾ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜੇ ਕਿਸੇ ਨੂੰ ਮਾੜਾ ਦਵਾਂਗੇ ਨਾ, ਉਹਨੇ ਤੁਹਾਨੂੰ ਪਤਾ ਵਾ ਵੀ ਇੱਕ ਇੱਕ ਦੋ ਦੋ ਲੋਕਾਂ ਨੇ ਪਸ਼ੂ ਰੱਖਣਾ ਵੀਰ ਜੀ।
ਹਾਂਜੀ। ਹਾਂਜੀ, ਹਾਂਜੀ।
ਹਾਂਜੀ।
ਤੇ ਕਰ ਲਈਏ ਸ਼ੁਰੂਆਤ ਪਹਿਲਣ ਝੋਟੀ ਤੋਂ?
ਕਰੀਏ ਵੀਰ ਜੀ।
ਤੇ ਇਹਦੀ ਕੀ ਡਿਟੇਲ ਜੇ?
ਦੂਜਾ ਸੂਆ ਵਾ ਭਾਜੀ।
ਅੱਛਾ, ਦੂਜਾ ਸੂਆ।
ਹਾਂਜੀ।
ਠੀਕ ਹੈ ਜੀ।
ਦੂਜਾ ਸੂਆ, 4 ਦਿਨ ਹੋ ਗਏ ਸੂਈ ਨੂੰ।
4 ਦਿਨ ਸੂਈ ਨੂੰ ਹੋਏ ਜੀ।
ਹਾਂਜੀ।
ਠੀਕ ਹੈ ਜੀ।
ਵੇਖੋ ਝੋਟੀ, ਕਿੱਦਾਂ ਦੀ ਆ। ਨੋਕ ਵਾਲਾ ਵੀਰ ਜੀ ਥਣ ਲੱਗਾ ਤੇ ਸੀਲ ਠੰਡੀ ਜਿੱਦਾਂ ਦੀ ਭਰਾ ਮੰਗਦੇ ਸੀ। ਵੇਖ ਲਓ।
ਠੀਕ ਹੈ ਜੀ।
ਬਿੰਦੀਆਂ ਵਾਲਾ ਲੇਵਾ ਵਾ ਭਾਜੀ। ਹਾਂਜੀ। ਜਿਆਦੀ ਚੰਗੀ ਝੋਟੀ ਆ ਤੇ ਵੇਖੋ।
ਰਸ਼ੀਅਨ ਟੈਂਕ ਆ।
ਮੈਂ ਨਾ ਵੇਖ ਲਓ, ਸਾਂਭਣ ਵਾਲਿਆਂ ਨੇ ਵੀ ਰੀਝਾਂ ਹੀ ਲਾਹੀਆਂ ਭਾਜੀ।
ਹਾਂਜੀ ਹਾਂਜੀ, ਤੇ ਵੇਖ ਲਓ, ਇਦਾਂ ਪੂਛ ਚੁੱਕ ਲੈਂਦੀਆਂ ਜਦੋਂ ਥੱਲੇ ਬੈਠੀ।
ਕਰਮ ਵਾਲੀ ਚੌਥੇ ਦਿਨ ਦੀ ਸੂਈ ਆ ਤੇ 12 ਕਿਲੋ ਬੋਲਾ ਵਾ ਝੋਟੀ।
ਆਹ ਵੇਖੋ ਪਿੱਠ ਪੁੱਠ ਕਿੰਨੀ ਕਾਇਮ ਆ।
ਦੋ ਟਾਈਮ ਕੋਈ ਚੋ ਕੇ ਖੜੇ ਭਰਾ।
ਠੀਕ ਹੈ ਜੀ। ਬੱਚਾ ਕੀ ਜੇ ਮਗਰ?
ਮਗਰ ਵੀਰ ਜੀ ਕੱਟਾ ਵਾ ਇਹਦੇ।
ਕੱਟਾ ਮਗਰ ਆ। ਆਹ
ਤੇ ਝੋਟੀ ਨੂੰ ਭਾਜੀ ਚਵਾਈ ਵੀ ਰੂੰ ਵਰਗੀ ਪੋਲੀ ਲੱਗੀ ਆ।
ਹਾਂਜੀ ਹਾਂਜੀ, ਆਹ ਵੇਖ ਲਓ। ਤੇ ਲੈ ਆਓ, ਖੋਲ ਕੇ ਤੋਰ ਦਿਓ।
ਤੇ ਸ਼ਾਹੀ ਸ਼ੂਈ ਵੇਖ ਲਓ, ਇੱਕ ਰੰਗ ਜੈਡ ਬਲੈਕ। ਹਾਂਜੀ, ਕੋਈ ਤੇਲ ਨਹੀਂ ਲਾਇਆ ਤੇ ਚਮਕ ਓਦਾਂ ਵੀ ਬਹੁਤ ਜ਼ਿਆਦੀ ਆ ਝੋਟੀ।
ਹਾਂਜੀ ਹਾਂਜੀ। ਹਾਂਜੀ। ਇਹ ਵੀਰ ਜੀ ਪਤਾ ਲੱਗ ਜਾਂਦਾ ਹਰਿਆਣੇ ਦਾ ਸਾਫ਼।
ਤੁਹਾਨੂੰ ਪਤਾ ਮਾਲ ਡੰਗਰ ਦਾ ਭਾਜੀ ਉੱਥੋਂ ਤੁਹਾਨੂੰ ਪਤਾ ਚੰਗਾ ਹੀ ਲਿਆਈਦਾ।
ਹਾਂਜੀ ਹਾਂਜੀ।
ਦੋ ਚਾਰ ਪੀਸ ਲਿਆਉਣੇ ਹੁੰਦੇ ਆ, ਆਪਣਾ ਉਹ ਕੰਮ ਨਹੀਂ।
ਹਾਂਜੀ ਹਾਂਜੀ।
ਤੇ ਚੰਗਾ ਹੀ ਲਿਆਈਦਾ, ਭੈਣ ਭਰਾ ਲੈ ਜਾਂਦੇ ਉਸੇ ਵੇਲੇ ਹੀ।
ਹਾਂਜੀ।
ਤੇ ਆਪਣਾ ਰੇਟ ਵੀ ਜਾਇਜ਼ ਹੁੰਦਾ। ਝੋਟੀ ਕੋ ਭਾਜੀ ਹੁਣ ਦੁੱਧ ਆ 12 ਕਿਲੋ।
ਠੀਕ ਹੈ ਜੀ।
ਝੋਟੀ ਦੁੱਧ ਚਵਾਊਗੀ ਭਾਜੀ ਨਾਰਮਲ ਸੇਵਾ ਦੇ ਵਿੱਚ, ਝੋਟੀ ਨੇ ਮੈਲਾ ਮੂਲਾ ਮਾਰ ਕੇ 14 ਕਿਲੋ ਝੋਟੀ ਦੁੱਧ ਕਰੂ ਭਾਜੀ।
14 ਕਿਲੋ।
14 ਕਿਲੋ। ਇਧਰੋਂ ਵਿਖਾ ਦਿਓ, ਐ ਚੱਡੇ ਚੁੱਡੇ ਤੇ ਨਾੜਾਂ ਨੂੜਾਂ ਬਹੁਤ ਜ਼ਿਆਦਾ।
ਆਹ ਵੇਖੋ, ਲੈ ਆਓ ਜੀ।
ਤੇ ਸੀਲ ਠੰਡੀਆਂ ਫੁੱਲ ਆ। ਵੇਖ ਲਓ ਝੋਟੀ ਕਿੱਡੀ ਆ।
ਹਾਂਜੀ ਹਾਂਜੀ।
6 ਫੁੱਟ ਮੇਰਾ ਕੱਦ ਆ ਤੇ ਵੇਖ ਲਓ ਝੋਟੀ।
ਆਹ ਵੇਖੋ। ਤੇ ਇਹਦਾ ਕੀ ਮੁੱਲ ਕਰਨਾ ਜੀ?
ਜਾਇਜ਼ ਜੀ, ਜਾਇਜ਼ ਗਿੱਲ ਸਾਹਿਬ।
ਹਾਂਜੀ ਹਾਂਜੀ, ਜਾਇਜ਼ ਜੀ।
ਆਪਣਾ ਭੈਣ ਭਰਾਵਾਂ ਉਹ ਨਹੀਂ ਕੰਮ। ਹਾਂਜੀ। ਅਸੀਂ ਦੇ ਦੇਣੀਆਂ ਵਾ ਜਾਇਜ਼ ਹੀ।
ਦੇ ਬਸ ਵੀ ਛੇਤੀ ਲੈ ਆਈਏ, ਹੋਰ ਲੈ ਆਈਏ। ਹਾਂਜੀ। ਹਾਂਜੀ ਹਾਂਜੀ।
ਇੱਕ ਇੱਕ ਦੋ ਦੋ ਆਈ ਜਾਣ ਤੇ ਆਈ ਜਾਣ।
ਆਈ ਜਾਣ, ਬਿਲਕੁਲ ਜੀ। ਤੇ ਕੀ ਮੁੱਲ ਕਰਨਾ?
ਮੁੱਲ ਤੇ ਆ ਵਿਖਾਉਂਦੀ ਆ ਹੱਕ ਤੇ ਡੇਢ ਦਾ।
ਹਾਂਜੀ ਹਾਂਜੀ।
ਪਰ ਆਪਾਂ ਜਾਇਜ਼ ਹੀ ਦੇਣੀ।
ਜਾਇਜ਼ ਕਰਕੇ ਦੇਣੀ ਆ ਆਪਾਂ, ਮੁੱਲ ਨਹੀਂ ਕਰਨਾ। ਹਾਂਜੀ ਹਾਂਜੀ, ਬਿਲਕੁਲ।
1.45 ਦੀ ਦੇ ਦਈਏ, 5000 ਹੀ ਛੋਟ ਕਰ ਦਾਂਗੇ।
ਜਾਣ ਦੋ, ਹੋਰ ਮਾਣ ਤਾਣ ਕਰ ਦਿਓ।
ਪੰਜ ਹੀ ਹੋਰ ਕਰ ਦਾਂਗੇ ਭਾਜੀ, 1.40 ਦੀ ਦੇਣੀ ਆ ਝੋਟੀ।
1,40,000।
40,000 ਦੀ, ਵੇਖ ਲਓ।
ਠੀਕ ਹੈ ਜੀ, ਆਹ
ਬਹੁਤ ਜ਼ਿਆਦੀ ਵੱਡੀ ਆ ਵੀਰ ਜੀ। ਵੀਡੀਓ ਤੇ ਅੰਦਾਜ਼ਾ ਹੀ ਲੱਗਦਾ ਵਾ ਡੰਗਰ ਦਾ, ਤੇ ਜਦੋਂ ਸਿਰ ਤੇ ਆ ਕੇ ਡੰਗਰ ਵੇਖੋਗੇ ਨਾ ਤੇ ਦੂਣੀਆਂ ਲੱਗਣਗੀਆਂ।
ਬਿਲਕੁਲ ਜੀ। ਤੇ ਬਾਕੀ
ਆਪਣਾ ਵੀਡੀਓ ਹੁੰਦੀ ਆ ਵੀ ਜ਼ੂਮ ਕਰਕੇ ਬਣਾਓ।
ਜ਼ੂਮ ਕਰਕੇ, ਆਹ ਵੇਖ ਲਓ।
ਵੀਡੀਓ ਤੇ ਲੱਗਾ ਉਦੋਂ ਦੂਣੀਆਂ ਲੱਗਣਗੀਆਂ।
ਜੀ ਜੀ, ਬਿਲਕੁਲ। ਤੇ ਨਾ ਆਪਣੀ ਵੀਡੀਓ 'ਚ ਕੋਈ ਜ਼ੂਮ ਤੇ ਨਾ ਕੋਈ ਟਾਈਮ ਲੱਗੂਗਾ ਪਸ਼ੂਆਂ ਨੂੰ।
ਮੈਂ ਨਾ ਵੀਰ ਜੀ, ਇੱਥੇ ਜੇ ਆ ਕੇ ਵੀਰ ਭਰਾ ਕਹਿਣਗੇ ਨਾ, ਇੱਥੇ ਬਹੁਤ ਜ਼ਿਆਦੀਆਂ ਚੰਗੀਆਂ ਝੋਟੀਆਂ ਵਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ।
1,40,000 ਦੀ ਦੇਣੀ ਆ ਬਸ।
ਦਿੰਦਾ ਨਹੀਂ ਆ ਕੋਈ ਭਾਜੀ, ਵੇਖ ਲਓ।
ਹਾਂਜੀ ਹਾਂਜੀ, ਆਹ ਵੇਖ ਲਓ।
ਜਿਆਦੀ ਚੰਗੀ, ਭਾਵੇਂ ਕੋਈ ਛੋਟਾ ਬੱਚਾ 10 ਸਾਲਾਂ ਦਾ ਲੈ ਆਇਓ, ਉਹ ਧਾਰ ਕੱਢ ਲੂਗਾ।
ਹਾਂਜੀ ਹਾਂਜੀ।
ਜਿੱਡੀ ਪੋਲੀ ਆ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਈ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਝੋਟੀ ਭਾਜੀ ਬਾਹਲੀ ਜਿਆਦੀ ਚੰਗੀ ਆ।
ਠੀਕ ਹੈ ਜੀ। ਆਹ ਵੇਖੋ, ਪਿੱਠ ਪੂੜਾ ਚੈੱਕ ਕਰੋ।
ਜਿਆਦੀ ਟੌਪ ਆ ਤੇ ਵੇਖੋ ਭਾਜੀ, ਹਜੇ ਕੋਈ ਟਾਈਮ ਨਹੀਂ ਝੋਟੀ ਨੂੰ ਲੱਗਾ।
ਹਾਂਜੀ ਹਾਂਜੀ।
ਤੇ ਚੌਵਾਂ ਦਿਨਾਂ ਦੀ ਝੋਟੀ ਸੂਈ ਆ ਸਾਰੀ।
ਠੀਕ ਹੈ ਜੀ।
ਚਾਰ ਦੰਦ ਹੀ ਮੂੰਹ ਤੋਂ ਆ ਭਾਜੀ।
ਮੂੰਹ ਤੋਂ ਚਾਰ ਦੰਦ। ਆਹ ਵੇਖੋ।
ਨਾੜਾਂ ਵਿਖਾ ਦਿਓ ਚੱਡੇ ਤੇ।
ਆਹ ਵੇਖ ਲਓ।
ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਵੀ ਵੀਰ ਜੀ ਕੱਟਾ ਹੀ ਆ।
ਕੱਟਾ ਮਗਰ ਆ ਜੀ।
ਕੱਟਾ ਭਾਜੀ ਇਹਦੇ ਮਗਰ।
ਠੀਕ ਆ ਜੀ। ਆਹ ਵੇਖੋ, ਸਿੰਗ ਦੀ ਕੁਆਲਿਟੀ ਵੇਖੋ ਤੁਸੀਂ।
ਮੈਂ ਨਾ ਭਰਾ ਆਂਹਦੇ ਇੱਕ ਇੱਕ ਦੋ ਦੋ ਪਸ਼ੂ ਰੱਖਣਾ ਵਾ ਲੋਕਾਂ।
ਹਾਂਜੀ ਹਾਂਜੀ।
ਤੇ ਚੰਗਾ ਹੀ ਲਿਆਈਦਾ ਭਾਜੀ।
ਚੰਗਾ ਲੈਣਾ, ਸ਼ੌਕੀਨ। ਕਿ ਜਿਹੜਾ ਕਿੱਲੇ ਦਾ ਘਰ ਦਾ ਸ਼ਿੰਗਾਰ ਹੋਵੇ।
ਘਰ ਦਾ ਸ਼ਿੰਗਾਰ ਆ ਭਾਜੀ। ਜਿਹੜਾ ਕੋਈ ਲੈ ਜੂ ਯਾਦ ਕਰੂਗਾ ਭਰਾ। ਬਹੁਤ ਫੋਨ ਡਏ ਭਰਾਵਾਂ ਦੇ।
ਹਾਂਜੀ ਹਾਂਜੀ।
ਝੋਟੀਆਂ ਚੰਗੀਆਂ ਨੇ।
ਅਜੇ ਆਹ ਵੇਖੋ, ਉੱਥੇ ਅੰਦਾਜ਼ਾ ਨਹੀਂ ਲੱਗਦਾ, ਜਦੋਂ ਤੁਰਦੀਆਂ ਨਾ ਝੋਟੀਆਂ ਫੇਰ ਪਤਾ ਲੱਗਦਾ ਵਾ। ਲੈ ਆਓ ਜੀ, ਲੈ ਆਓ। ਤੇ ਇਹ ਕਿੰਨਾ ਕੁ ਦੁੱਧ ਚਵਾ ਜੂਗੀ?
ਝੋਟੀ ਭਾਜੀ ਨਾਰਮਲ ਸੇਵਾ ਤੇ ਝੋਟੀ 14-15 ਕਿਲੋ ਦੁੱਧ ਕਰੂਗੀ, 12 ਕਿਲੋ ਹਾਜ਼ਰ ਆ।
ਹਾਜ਼ਰ ਜਿਹੜਾ 12 ਕਿਲੋ।
12 ਕਿਲੋ ਹਾਜ਼ਰ ਆ ਭਾਜੀ।
ਠੀਕ ਹੈ ਜੀ।
ਤਸੱਲੀ ਕਰਕੇ ਕੋਈ ਖੜੇ ਮੇਰਾ।
ਦੋ ਟਾਈਮ ਚਵਾਈ ਕਰੇ, ਆਪਣਾ ਟਾਈਮ ਕੱਢ ਕੇ ਆਓ, ਦੋ ਟਾਈਮ ਚਵਾਈ ਕਰਕੇ ਫੇਰ ਲੈ ਕੇ ਜਾਓ।
ਲੈ ਕੇ ਜਾਓ ਭਾਜੀ, ਇੱਥੇ ਕੋਈ ਕਾਹਲੀ ਨਹੀਂ ਕੋਈ ਨਹੀਂ।
ਹਾਂਜੀ।
ਤਸੱਲੀ ਕਰਕੇ ਭਾਜੀ ਲਿਆਂਦੀਆਂ ਵਾ।
ਹਾਂਜੀ ਹਾਂਜੀ।
ਹਾਂਜੀ, ਬਾਕੀ ਤੁਹਾਨੂੰ ਪਤਾ ਜਿਹੜਾ 2-4 ਦਿਨ ਸਾਂਭ ਕੇ ਪਸ਼ੂ ਪਾਵੇ ਨਾ, ਉਹਦੇ ਨਾਲ ਦੀ।
ਉਹ ਬਿਲਕੁਲ ਬਿਲਕੁਲ ਜੀ, ਅਜੇ ਕੱਲ੍ਹ ਆਈਆਂ ਵਾ ਤੇ ਤਾਂ ਕਰਕੇ ਵੀਡੀਓ, ਕਿਉਂਕਿ ਭੈਣ ਭਰਾ ਫੋਨ ਕਰਨ ਦੇ, ਤਾਂ ਕਰਕੇ ਛੇਤੀ ਪਾਤੀ ਆ।
ਚੋਣ ਚਾਣ ਭਾਜੀ ਏਦਾਂ ਰੂੰ ਵਰਗੀ ਪੋਲੀ ਹੋ ਗਈ।
ਤੇ ਇਹਦਾ ਮੁੱਲ ਕੀ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਜਾਇਜ਼ ਹੀ ਆ।
ਹਾਂਜੀ, ਹਾਂਜੀ।
ਵੇਖ ਲਓ ਕਿੱਡੀ ਆ।
ਹਾਂਜੀ।
ਫੁੱਲ ਵੱਡੀ ਆ, ਕੋਈ ਛੋਟੀ ਮੰਨ ਕੇ ਨਾ ਮੇਰਾ ਵੀਰ ਲਵੇ।
ਹਾਂਜੀ।
ਝੋਟੀ ਤੇ ਆ 1.40-45 ਦਾ ਹੱਕ ਰਖਾਉਂਦੀ।
ਹਾਂਜੀ।
ਕਿੰਨੇ ਦੀ ਦੇ ਦਈਏ?
ਜਾਣ ਦੋ ਜਾਇਜ਼ ਹੀ, ਬਸ ਇੱਕੋ ਗੱਲ ਕਰਨੀ ਆ ਬਸ ਵੀ ਜਿੰਨੇ ਦੀ ਦੇਣੀ ਆ।
1.40 ਦੀ ਦੇ ਦਈਏ ਝੋਟੀ?
ਕਰ ਦੋ ਮਾਣ ਤਾਣ ਹੋਰ।
5000 ਹੀ ਮਾਣ, 1.35 ਦੀ ਝੋਟੀ ਦੇਣੀ ਆ ਭਾਜੀ।
ਠੀਕ ਹੈ ਜੀ, 1.35 ਚੋਂ ਬਾਅਦ ਛੋਟ ਹੀ ਹੋਣੀ ਹੈ।
ਵੇਖ ਲਓ ਵੀ ਝੋਟੀ ਦਿੰਦਾ ਨਹੀਂ ਕੋਈ।
ਠੀਕ ਹੈ ਜੀ।
ਜਿਆਦੀ ਚੰਗੀ ਆ ਤੇ ਦੇਖੋ।
ਆਹ ਵੇਖੋ, ਅੱਗੇ ਆ ਜਾਓ।
ਗਾੜੀ ਵੀ
ਆਹ ਵੇਖ ਲਓ ਜੀ। ਤੇ ਅੱਗੇ ਆ ਗਈ ਤੀਜੇ ਨੰਬਰ ਤੇ, ਇਹਦੇ ਨਗੀਨਾ ਹੀ ਕਹਿ ਸਕਦੇ ਜੀ।
ਤੇ ਭਾਜੀ ਬ੍ਰਾਂਡ ਹੀ ਆ ਤੇ।
ਹਾਂਜੀ, ਆਹ ਵੇਖੋ।
ਹੱਦਾਂ ਮੁੱਕ ਜਾਂਦੀਆਂ ਗਾੜੀ। ਇੱਕ ਆ ਸਿੰਗ ਵਿਖਾ ਲਓ, ਕਲੇਪੀ ਲੱਗੇ ਆ।
ਆਹ ਵੇਖੋ।
ਜਿੱਦਾਂ ਦੀ ਭੈਣ ਭਰਾ ਦੋਂਦ ਦੇ ਭਾਜੀ, ਦੋਂਦ ਦੀ ਚੁੱਕਦੇ ਹੀ ਆ ਮਾੜੀ ਮਾੜੇ।
ਠੀਕ ਹੈ ਜੀ।
ਹਾਂਜੀ।
ਅਜੇ ਪਿਓਰ ਦੋਂਦੀ ਵੀ ਨਹੀਂ ਹੋਈ।
ਹਾਂਜੀ, ਤੇ ਤੀਜਾ ਦਿਨ ਅੱਜ ਸੂਈ ਨੂੰ ਭਾਜੀ, ਦੂਜਾ ਤੀਜਾ ਦਿਨ।
ਠੀਕ ਹੈ ਜੀ।
ਤੇ 10 ਕਿਲੋ ਹੀ ਭਾਜੀ ਬੋਲਾ ਵਾ ਝੋਟੀ ਕੋ, 10 ਕਿਲੋ।
10 ਕਿਲੋ।
10 ਕਿਲੋ ਹੀ ਬੋਲਾ ਵਾ ਝੋਟੀ ਕੋ, ਵਿਖਾ ਦਿਓ।
ਆਹ ਵੇਖੋ ਸਫਾਈ ਸਫੂਈ।
ਭਾਜੀ ਰੂੰ ਵਰਗੀ ਪੋਲੀ ਚਵਾਈ, ਸੀਲ ਠੰਡੀ, ਫੱਟੀ ਡਾਹ ਕੇ ਭੈਣ ਭਰਾ ਚੋਣ।
ਠੀਕ ਹੈ ਜੀ। ਤੇ ਬਾਕੀ ਕੱਦ ਕਾਠ ਵੇਖ ਲਓ ਲਾਗੇ ਖਲੋ ਕੇ।
ਭਾਜੀ ਮੇਰਾ 6 ਫੁੱਟ ਕੱਦ ਆ।
ਹਾਂਜੀ।
ਤੇ ਕੱਦ ਦਾ ਅੰਦਾਜ਼ਾ ਲਾ ਲਓ ਵੀ ਕਿੱਡੀ ਆ ਝੋਟੀ।
ਹਾਂਜੀ ਹਾਂਜੀ।
ਤੇ ਪਿੱਠ ਪੁੜਾ ਤੇ ਸੀਲ ਸਾਊ ਇੰਨੀ ਆ ਨਾ, ਬਹੁਤ ਜ਼ਿਆਦਾ।
ਠੀਕ ਹੈ ਜੀ, ਤੇ ਗੁਲਾਬੀ ਹਵਾਨਾ ਵੇਖ ਲਓ।
ਗੁਲਾਬੀ ਹਵਾਨਾ ਤੇ ਭਾਜੀ ਚੋਣ ਬਹੁਤ ਜ਼ਿਆਦਾ ਚੰਗੀ ਲੱਗੀ ਆ।
ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਕਰਮਾਂ ਵਾਲੀ ਮਗਰ ਕੱਟਾ ਜੀ।
ਕੱਟਾ ਮਗਰ ਆ। ਅੱਛਾ, ਤਿੰਨਾਂ ਮਗਰ ਕੱਟੇ ਆ ਜੀ।
ਕੱਟੇ ਆ ਜੀ।
ਠੀਕ ਹੈ ਜੀ। ਇੱਕ ਝੋਟੀ ਮਗਰ ਕੱਟੀ।
ਸਿੰਗ ਵਿਖਾਓ ਭਾਜੀ, ਸੁਨੱਖੀ ਕਿੰਨੀ ਆ। ਹਾਂਜੀ। ਜੀ ਕਰਦਾ ਵੇਖੀ ਜਾਈਏ, ਘਰ ਦਾ ਸ਼ਿੰਗਾਰ ਆ ਜਿਹੜਾ ਲੈ ਗਿਆ ਭਰਾ।
ਹਾਂਜੀ ਹਾਂਜੀ। ਆ ਜਾਓ ਜੀ, ਆ ਜਾਓ। ਲੈ ਆਓ।
ਇਹੋ ਜਿਹੀਆਂ
10 ਕਿਲੋ ਬੌਲਾ ਤਿਆਰ ਆ ਜੀ। ਠੀਕ ਆ ਜੀ, ਲੈ ਜਾਓ। ਉਹ ਬੱਚੇ ਦਾ ਕਰਦੀ ਆ ਥੋੜਾ, ਕੋਈ ਗੱਲ ਨਹੀਂ, ਲੈ ਜਾਓ।
ਭਾਜੀ ਲੁਕਾ ਕੇ ਰੱਖਣ ਵਾਲੀਆਂ ਝੋਟੀਆਂ।
ਹਾਂਜੀ ਹਾਂਜੀ, ਲੈ ਜਾਓ।
ਇਹ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ ਭਾਜੀ।
ਆਹ ਵੇਖੋ, ਆਹ ਦੂਜਾ ਬੱਚਾ ਵੀ ਚੁੰਗੀ ਜਾਂਦਾ, ਸੀਲ ਠੰਡੀ ਇੰਨੀ ਆ।
ਠੰਡੀ ਭਾਜੀ, ਇੱਕ ਫੇਸ ਦੀ ਕੁਆਲਿਟੀ ਵਿਖਾਓ ਕਿੱਦਾਂ ਦੀ ਹੈ।
ਲੈ ਆਓ, ਲੈ ਆਓ, ਇੱਧਰ ਲੈ ਆਓ।
ਉਹਨਾਂ ਆਪਣੇ ਮਾਲੀ ਦਾ ਵੀ ਨਾਂ ਦੱਸਿਆ ਸੀ ਜਿਹਦੀ ਹੈਗੀ ਆ, ਪਰ ਆਪਾਂ ਕਹਿਣਾ ਨਹੀਂ।
ਜੀ ਜੀ, ਬਿਲਕੁਲ, ਕਹਿਣ ਦੀ ਲੋੜ ਹੀ ਨਹੀਂ।
ਆਪ ਹੀ ਦੱਸਦੀ ਆ ਭਾਜੀ।
ਆਪ ਹੀ ਦੱਸਦੀ ਆ। ਕਹਿਣ ਨੂੰ ਤੇ ਭਾਜੀ ਭਾਵੇਂ 200 ਮਾਲੀਆਂ ਦਾ ਨਾਂ ਪਤਾ ਬੋਲ, ਬਿਨਾਂ ਪ੍ਰੂਫ ਤੋਂ ਨਹੀਂ ਕਹਿ ਸਕਦੇ ਕਹਿਣ ਨੂੰ ਤੇ ਅਸੀਂ।
ਸਾਨੂੰ ਆਂਹਦੇ ਸੀ, ਪਰ ਆਪਾਂ ਨਹੀਂ ਕਹਿਣਾ।
ਆਪਾਂ ਨਹੀਂ ਕਹਿਣਾ। ਕੋਈ ਆਪਣਾ ਅੰਦਾਜ਼ਾ ਲਾਵੇ ਤੇ ਆਪਣੀ ਮਰਜ਼ੀ ਕਰੇ, ਸਮਝ ਕਰੇ, ਫੇਰ ਲੈ ਕੇ ਜਾਵੇ। ਹਾਂਜੀ ਹਾਂਜੀ, ਬਿਲਕੁਲ ਜੀ। ਕਹਿਣ ਨੂੰ ਕਹਿ ਦਈਏ ਅਰਜਨ ਕੁੰਗਰ ਦੀ ਆ, M29 ਦੀ, ਉਹ ਕੰਮ ਆਪਣਾ ਨਹੀਂ ਜੀ ਹੈਗਾ। ਬਾਕੀ ਆਓ ਤੇ ਸੁਨੱਖੀਆਂ ਵੇਖੋ ਕਿੰਨੀਆਂ ਵਾ।
ਜਿਆਦੀਆਂ ਚੰਗੀਆਂ ਵਾ ਭਾਜੀ।
ਹਾਂਜੀ, ਤੇ
ਇਹੋ ਜਿਹੀਆਂ ਝੋਟੀਆਂ ਟਾਈਮ ਆਪਾਂ ਉਹ ਲਾਇਆ ਹੋਵੇ ਤੇ ਇੱਥੇ ਇੱਥੇ ਆ ਜਾਂਦੀਆਂ, ਆਪਾਂ ਉਹ ਕੰਮ ਨਹੀਂ ਆਪਣਾ।
ਹਾਂਜੀ, ਆਪਣਾ ਨਹੀਂ, ਨਾਲੇ ਇੱਕ ਆਪਣੀਆਂ ਬਾਂਧਾਂ ਲੱਗੀਆਂ, ਦੁੱਧ ਜਾਂਦਾ।
ਲੱਗੀਆਂ ਦੁੱਧ ਦੀਆਂ, ਉਧਰ ਕੈਮਰਾ ਵਾਲਾ ਵੀ ਆਪਾਂ ਸ਼ੈੱਡ ਦਾ ਕੰਮ ਚੱਲਣ ਡਿਆ ਵਾ।
ਹਾਂਜੀ ਹਾਂਜੀ, ਆਹ ਵੇਖੋ।
ਇੱਧਰ ਖਲਾਰੇ ਖਲੂਰੇ ਤੋਂ ਨਹੀਂ ਆਪਣਾ ਟਾਈਮ ਲੱਗਦਾ ਮਿਸਤਰੀਆਂ ਨੂੰ।
ਹਾਂਜੀ।
ਸਮਾਨ ਸਮੂਨ ਲਿਆ ਕੇ ਦੇਣਾ ਪੈਂਦਾ ਭਾਜੀ।
ਤੇ ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਮੁੱਲ ਤੁਸੀਂ ਦੱਸ ਦਿਓ ਗਿੱਲ ਸਾਹਿਬ।
ਜਾਇਜ਼ ਹੀ ਕਰੋ ਬਸ, ਜਾਇਜ਼ ਹੀ, ਜਿਹੜਾ ਭੈਣ ਭਰਾ ਲੈ ਜਾਵੇ।
ਜਾਇਜ਼ ਜੀ?
ਹਾਂਜੀ।
ਝੋਟੀ ਦੇ ਆ 1.40 ਦੀ।
ਹਾਂਜੀ।
5000 ਹੀ ਮਾਣ, 1.35 ਦੀ ਦੇਣੀ ਆ ਝੋਟੀ, ਵੇਖ ਲਓ।
1,35,000।
ਜਿਹੜਾ ਲੈ ਗਿਆ, ਲੈ ਗਿਆ ਭਰਾ।
ਠੀਕ ਹੈ ਜੀ।
ਇਹ ਝੋਟੀ ਦੇ ਫੋਨ ਬਹੁਤ ਜ਼ਿਆਦਾ ਆਉਣੇ, ਇੰਨਾ ਮੈਨੂੰ ਪਤਾ ਵਾ।
ਹਾਂਜੀ ਹਾਂਜੀ।
ਹਾਂਜੀ, 1.35 ਦੀ ਦੇਣੀ ਆ।
ਅੱਗੇ ਆ ਗਈ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਵੇਖ ਲਓ ਝੋਟੀ ਭਾਜੀ, ਚਾਰ ਦੰਦ ਆ ਮੂੰਹ ਤੋਂ।
ਚਾਰ ਦੰਦ ਤੇ ਫੁੱਲ ਸਾਈਜ਼ ਵੱਡੀ ਆ। ਇੱਧਰ ਨੂੰ ਕਰ ਦਿਓ ਮਾੜੀ ਜਿਹੀ।
ਉਹਨਾਂ ਭਾਜੀ ਤਿੰਨਾਂ ਮਗਰ ਕੱਟੇ ਆ, ਝੋਟੀ ਮਗਰ ਕੱਟੀ ਆ।
ਆਹ ਵੇਖੋ।
ਤੇ ਵੇਖ ਲਓ ਵੀ ਥਣ ਕਿਹੜਾ ਲੱਗਾ ਝੋਟੀ।
ਨੋਕ ਵਾਲਾ ਥਣ ਆ ਜੀ।
ਨੋਕ ਵਾਲਾ ਥਣ ਲੱਗਾ ਵੀਰ ਜੀ।
ਠੀਕ।
ਹਾਂਜੀ, ਬਹੁਤ ਜ਼ਿਆਦਾ ਚੰਗੀ ਆ ਭਾਜੀ ਤੇ ਰੂੰ ਵਰਗੀਆਂ ਚਵਾਈ ਪੋਲੀ ਹੋਊਗੀ, ਕੋਈ ਆਪਣੀ ਸਖਤ ਨਾ ਹੋਊਗੀ, ਭਾਵੇਂ ਛੋਟਾ ਜਿਹਾ ਬੱਚਾ ਲੈ ਆਵੇ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਖੋਲ ਲਿਓ ਜੀ। ਇਸ ਟਾਈਮ ਤੇ ਦੁੱਧ ਕਿੰਨਾ ਤਿਆਰ ਜੀ?
ਦੇਖੋ ਵੀਰ ਜੀ, 12 ਕਿਲੋ ਦੁੱਧ ਹਾਜ਼ਰ ਆ।
ਦੁੱਧ ਤਿਆਰ ਆ ਜੀ 12 ਕਿਲੋ।
ਤਿੰਨ ਟਾਈਮ ਚੋ ਕੇ ਖੜੇ ਭਰਾ।
ਇਹਦੀ ਆਹ ਕੱਟੀ ਆ ਜੀ।
ਕੱਟੀ ਆ ਵੀਰ ਜੀ ਇਹਦੇ ਮਗਰ।
ਠੀਕ ਆ ਜੀ।
12-13 ਦਿਨਾਂ ਦਾ ਸੂਆ ਵਾ।
ਹਾਂਜੀ ਹਾਂਜੀ।
ਹਾਂਜੀ, ਬਹੁਤ ਜ਼ਿਆਦਾ ਕੁਆਲਿਟੀ ਦੀ ਆ ਭਾਜੀ ਇਹ ਝੋਟੀ।
ਠੀਕ ਹੈ, ਲੈ ਆਓ, ਵਾਪਸ ਲੈ ਆਓ।
ਝੋਟੀ ਮੰਨ ਕੇ ਨਾ ਲਵੇ, ਵੱਡੀਆਂ ਝੋਟੀਆਂ ਜੇ ਫੁੱਲ।
ਹਾਂਜੀ ਹਾਂਜੀ, ਬਾਕੀ ਆਓ ਆਪਣੀ ਚਵਾਈ ਕਰੋ, ਦੋ ਟਾਈਮ ਤਸੱਲੀ ਕਰਕੇ ਫੇਰ ਲੈ ਕੇ ਜਾਓ।
ਵੇਖੋ ਝੋਟੀ।
ਅਸੀਂ ਨਹੀਂ ਕਹਿੰਦੇ ਕਿ ਆਨਲਾਈਨ ਸਾਨੂੰ ਸਾਈ ਪਾ ਦਿਓ, ਆਓ ਆਪਣੀ ਤਸੱਲੀ ਕਰੋ।
ਕਿਸੇ ਵੀਰ ਨੇ ਲੈਣੀ ਵੀ ਆ, ਕੋਈ
ਵੀਡੀਓ ਕਾਲ ਤੇ ਲਾਈਵ ਚਵਾਈ ਵੀ ਕਰਾ ਸਕਦਾ ਜੀ।
ਕੋਈ ਚੱਕਰ ਨਹੀਂ ਭਾਜੀ।
ਹਾਂਜੀ, ਹਾਂਜੀ।
ਤਾਜ਼ੀਆਂ ਸੂਈਆਂ ਵਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਇਹਦਾ ਮੁੱਲ ਵੀ ਗਿੱਲ ਸਾਹਿਬ ਆਪਾਂ ਜਾਇਜ਼ ਹੀ ਕਰਨਾ, ਉੱਡਦੀਆਂ ਵਾਲਾ ਭਾਅ।
ਜਾਇਜ਼ ਕਰ ਦਿਓ ਜੀ।
ਉੜਦੀਆਂ ਵਾਲਾ ਭਾਅ ਜੀ।
ਹਾਂਜੀ ਹਾਂਜੀ।
ਝੋਟੀ ਦੇ ਵੀਰ ਜੀ 1.35 ਦੀ ਆ।
ਹਾਂਜੀ।
ਪਰ ਆਪਾਂ ਜਾਇਜ਼ ਅੱਜ ਮੁੱਲ ਨਹੀਂ ਭਰਾਵਾਂ ਨਾਲ ਕੋਈ ਕਰਨਾ।
ਹਾਂਜੀ ਹਾਂਜੀ।
1.30 ਦੀ ਦੇ ਦਈਏ।
ਪੰਜ ਹੀ ਹੋਰ ਜਾਣ ਦੋ।
ਚਲੋ ਦੇ ਦਾਂਗੇ, ਤੁਹਾਡਾ ਆਖਾ ਨਹੀਂ ਆਪਾਂ ਮੋੜਨਾ।
1,25,000 ਦੀ, ਵਿੱਚੋਂ ਛੋਟ ਹੋਣੀ ਬਸ। ਨਹੀਂ, ਕੋਈ ਨਹੀਂ, ਜਾਣ ਦੋ, ਹੋਰ ਲੈ ਆਵਾਂਗੇ।
ਜਿੱਦਾਂ ਜਿੱਦਾਂ ਤੁਸੀਂ ਕਹਿ ਤਾ ਨਾ।
ਹਾਂਜੀ ਹਾਂਜੀ।
1.25 ਦੀ ਝੋਟੀ ਦੇ ਦਾਂਗੇ ਵੀਰ ਜੀ, 12 ਕਿਲੋ ਵਾਲੀ।
ਠੀਕ ਹੈ ਜੀ।
ਹਾਂਜੀ।
ਤੇ ਆਹੀ ਚਾਰ ਪਸ਼ੂ ਜੇ ਆਪਣੇ ਕੋਲ, ਆਓ ਆਪਣੀ ਤਸੱਲੀ ਕਰੋ, ਦੋ ਟਾਈਮ ਚਵਾਈ ਕਰੋ, ਫਿਰ ਲੈ ਕੇ ਜਾਓ।
ਬਾਕੀ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਸੋਹਣੇ ਸੋਹਣੇ ਭਰਾ।
ਹਾਂਜੀ, ਹਾਂਜੀ।
ਆਸਰੇ ਨਾਲ ਹੀ ਆਪਣਾ ਕੰਮ ਕਰ ਜ਼ਿਮੀਂਦਾਰਾਂ ਭਰਾਵਾਂ ਨਾਲ।
ਹਾਂਜੀ ਹਾਂਜੀ।
ਕਿਸਾਨ ਭਰਾਵਾਂ ਨਾਲ।
ਹਾਂਜੀ ਹਾਂਜੀ।